ਮੈਂ ਡੈਮੋਕ੍ਰੇਟ ਜੰਗਲਾਤ ਮੁਲਾਜ਼ਮ ਯੂਨੀਅਨ ਦਾ ਸੀਨੀਅਰ ਮੀਤ ਪ੍ਰਧਾਨ ਹੋਣ ਦੇ ਨਾਤੇ ਅੱਜ ਅਸੀਂ ਇੱਥੇ ਬਹੁਤ ਰੇਂਜਾਂ ਤੋਂ, ਵੱਖ-ਵੱਖ ਰੇਂਜਾਂ ਤੋਂ ਆਏ ਹੋਏ ਵਰਕਰ ਸਾਥੀ ਨਾਲ ਐੱਮ ਐੱਲ ਏ ਹਲਕਾ ਟਾਂਡਾ ਉੜਮੁੜ ਤੋਂ ਸਰਦਾਰ ਜਸਵੀਰ ਸਿੰਘ ਰਾਜਾ ਗਿੱਲ ਜੀ ਨੂੰ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਸਾਡੇ ਜੰਗਲਾਤ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਹਨ, ਜਿਹਨਾਂ ਵਿੱਚ ਸਾਨੂੰ ਲੰਬੇ ਸਮੇਂ ਤੋਂ ਜਿਹੜਾ ਨਿਗੂਣੀਆਂ ਤਨਖਾਹਾਂ 'ਤੇ ਕੰਮ ਕਰ ਰਹੇ ਹਾਂ, ਅਤੇ ਇੱਕ ਤਾਂ ਸਾਡੀਆਂ ਤਨਖਾਹਾਂ ਵਧਾਈਆਂ ਜਾਣ ਅਤੇ ਦੂਜੀ ਮੈਂ ਮੰਗ ਕਰਦਾ ਕਿ ਜਿਹੜੀ ਵੈਲਫੇਅਰ ਪਾਲਿਸੀ, ਜਿਹੜੀ ਕੱਚਿਆਂ ਤੋਂ ਪੱਕੇ ਕਰਨ ਵਾਲੀ ਤੇਈ ਵਾਲੀ ਪਾਲਿਸੀ ਹੈ ਸੋਲਾਂ ਪੰਜ ਤੇਈ ਤੋਂ, ਉਸ ਪਾਲਿਸੀ ਵਿੱਚ ਸੋਧ ਕੀਤਾ ਜਾਵੇ ਅਤੇ ਜਿਹੜੇ ਕਿ ਜਿਨ੍ਹਾਂ ਦੀ ਉਮਰ ਅਠਵੰਜਾ ਤੋਂ ਸੱਠ ਕੀਤੀ ਜਾਵੇ। ਇਹ ਪੰਦਰ੍ਹਵੇਂ ਲੇਬਰ ਕਮਿਸ਼ਨ ਵਿੱਚ ਵੀ ਫੈਸਲਾ ਹੋਇਆ। ਅਤੇ ਦੂਸਰਾ ਇਹ ਅਨਪੜ੍ਹ ਵਾਲੀ ਸ਼ਰਤ ਜਿਹੜੀ ਖਤਮ ਕੀਤੀ ਜਾਵੇ, ਤਾਂ ਕਿ ਸਾਡੇ ਵੱਧ ਤੋਂ ਵੱਧ ਵਰਕਰ ਸਾਥੀ ਜਿਹੜੇ ਉਸ ਪਾਲਿਸੀ ਵਿੱਚ ਕਵਰ ਹੋਣ। ਅਤੇ ਦੂਸਰੀ ਸਾਡੀ ਇੱਕ ਇਹ ਮੰਗ ਹੈ ਕਿ ਜਿਹੜੇ ਵਰਕਰਾਂ ਦਾ ਰਿਕਾਰਡ ਰਹਿ ਗਿਆ, ਉਸ ਰਿਕਾਰਡ ਨੂੰ ਵੀ ਠੀਕ ਮੰਡਲ ਪੱਧਰ 'ਤੇ ਠੀਕ ਕੀਤਾ ਗਿਆ, ਪਰ ਉੱਪਰ ਸੀਨੀਅਰਟੀ ਲਿਸਟ ਵਿੱਚ ਕਵਰ ਨਹੀਂ ਹੋਇਆ, ਉਸ ਨੂੰ ਵੀ ਇੱਕ ਕਵਰ ਕੀਤਾ ਜਾਵੇ। ਅਤੇ ਮੈਂ ਆਏ ਹੋਏ ਵਰਕਰ
ਅਕਾਲ ਜੀ, ਮੈਂ ਜਗੀਰ ਸਿੰਘ, ਮੰਡਲ ਪ੍ਰਧਾਨ ਦਸੂਹਾ ਦੁਆਰਾ ਅੱਜ ਮੈਂ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਟਾਂਡਾ ਜੀ ਨੂੰ ਜੰਗਲਾਤ ਵਰਕਰਾਂ ਅ, ਵਰਕਰਾਂ ਦੀਆਂ ਆ ਰਹੀਆਂ ਮੁਸ਼ਕਲਾਂ ਦੇ ਸੰਬੰਧ ਵਿੱਚ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਵਰਕਰਾਂ ਦੀਆਂ ਮੁਸ਼ਕਲਾਂ ਤੋਂ ਜਾਣੂ ਕਰਾਇਆ ਗਿਆ। ਉਹਦੇ ਵਿੱਚ ਦੱਸਿਆ ਗਿਆ ਕਿ ਜੇ ਪਿਛਲੇ ਲੰਬੇ ਸਮੇਂ ਤੋਂ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਛੋ- ਨਿਗੂਣੀਆਂ ਤਨਖਾਹਾਂ ਤੇ ਕੰਮ ਕਰਦੇ ਵਰਕਰਾਂ ਦੀਆਂ ਮੁਸ਼ਕਲਾਂ ਤੋਂ ਜਾਣੂ ਕਰਾਇਆ ਗਿਆ ਤੇ ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਅ, ਆਉਣ ਵਾਲੇ ਬਜਟ ਸੈਸ਼ਨ ਦੇ ਵਿੱਚ ਇਹਨਾਂ ਮੰਗਾਂ ਦਾ ਪੂਰਾ ਤਰ੍ਹਾਂ ਮੰਗ ਨੂੰ ਮਤਲਬ ਰੱਖਿਆ ਜਾਵੇ, ਤਾਂ ਜੋ ਇਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾ ਸਕੇ। ਧੰਨਵਾਦ ਜੀ।